ਸਰਕਾਰ ਦਾ ਫਰਜ ਹੈ ਕੋਈ ਵੀ ਬੰਦਾ ਇਲੀਗਲ ਕੰਟਰੀ ਚ ਆ ਰਿਹਾ ਉਹਨੂੰ ਫੜੇ ਉਹਨੂੰ ਵਾਪਸ ਆਪਣੇ ਕੰਟਰੀ ਚ ਭੇਜੇ ਉਹ ਟਰੰਪ ਆਪਣੇ ਦੇਸ਼ ਲਈ ਆਪਣੀ ਸਰਕਾਰ ਲਈ ਵਧੀਆ ਕੰਮ ਕਰਨ ਜਾ ਰਿਹਾ ਫਿਰ ਜਿਹੜਾ ਰੋਲਾ ਪੈ ਰਿਹਾ ਕਿ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਭੇਜਿਆ ਜਾਏਗਾ ਉਹਦੇ ਚ ਇਹ ਹੁੰਦੇ ਨੇ ਬਿਲਕੁਲ ਆਉਂਦੇ ਜੀ ਹੈ ਕਿਉਂਕਿ ਉਹਨਾਂ ਦੀ ਐਂਟਰੀ ਗੈਰ ਕਾਨੂੰਨੀ ਹੈ ਇਹ ਤਾਂ ਫਿਰ ਬਹੁਤ ਵੱਡੀ ਗਿਣਤੀ ਚ ਨਮਕ ਹੋਏਗਾ ਜੀ ਕੀ ਬੀਤੀ ਹੈ ਕਿ ਉਹਨਾਂ ਦੇ ਦਿਲ ਤੇ ਵੀ ਇੰਨੀ ਇਨਵੈਸਟਮੈਂਟ ਲਗਾਈ ਹੋਈ ਹੈ gale ਪੈਸੇ ਵੀ ਨਹੀਂ ਪੂਰੇ ਹੋਏ ਤੇ ਵਾਪਸ ਜਾਣਾ ਪੈਣਾ ਟਰੰਪ ਦੇ ਉੱਤੇ ਵੀ ਇੰਟਰਨਲ ਪ੍ਰੈਸ਼ਰ ਵੀ ਜ਼ਰੂਰ ਆਏਗਾ ਕਿ ਇੰਨੀ ਜਨਤਾ ਜਿਹੜੀ ਉੱਥੇ ਕੰਮ ਕਰ ਰਹੀ ਆ ਉੱਥੇ ਲੇਬਰ ਦਾ ਵੀ ਤੇ ਕੰਮ ਹੈਗਾ ਕਿ ਨਹੀਂ ਤਾਂ ਜਿਹੜੇ ਬੈਠੇ ਆ ਸ਼ਾਂਤੀ ਨਾਲ ਰੁਪਈਏ ਬਣਾਓ ਆਪਣਾ ਪੈਸਾ ਸੰਭਾਲੋ ਪੈਸਾ ਜਿੰਨਾ ਹੋ ਸਕਦਾ ਆਪਣੇ ਘਰੀ ਜ਼ਰੂਰ ਭੇਜੋ ਇੱਥੇ ਪੈਸਾ ਸੰਭਾਲ ਦੋ ਬਿਕੋਜ਼ ਜੇ ਕੋਈ ਇਹੋ ਜਿਹੀ ਗੱਲ ਹੋਈ ਫਿਰ ਪੈਸਾ ਨਹੀਂ ਸੰਭਾਲਿਆ ਜਾਣਾ ਅਮਰੀਕਾ ਦੇ ਰਾਸ਼ਟਰਪਤੀ ਬਣ ਤੋਂ ਬਾਅਦ ਡੋਨਾਲਡ ਟਰੰਪ ਦੇ ਵੱਲੋਂ ਲੈ ਜਾ ਰਹੇ ਕੁਝ ਨਵੇਂ ਫੈਸਲੇ ਆ ਨੇ ਪ੍ਰਵਾਸੀਆਂ ਦੀ ਚਿੰਤਾ ਵਧਾ ਦਿੰਦੀ ਹੈ ਇਹ ਵੀ ਕਿਹਾ ਜਾ ਰਿਹਾ ਹੈ ਕਿ ਬਹੁਤ ਸਾਰੇ ਵੱਡੀ ਗਿਣਤੀ ਦੇ ਵਿੱਚ ਪ੍ਰਵਾਸੀ ਭਾਰਤੀ ਵੀ ਨੇ ਜਿਨ੍ਹਾਂ ਦੀ ਪਛਾਣ ਕੀਤੀ ਗਈ ਹੈ ਜਿਨ੍ਹਾਂ ਨੂੰ ਵਾਪਸ ਭਾਰਤ ਭੇਜਿਆ ਜਾਵੇਗਾ ਹੁਣ ਸਵਾਲ ਇਹ ਪੈਦਾ ਹੋ ਗਿਆ ਕਿ ਕਿਹੜੇ ਭਾਰਤੀ ਹੋਣਗੇ ਜਿਨ੍ਹਾਂ ਨੂੰ ਵਾਪਸ ਭੇਜਿਆ ਜਾ ਰਿਹਾ ਕਿੰਨੀ ਗਿਣਤੀ ਇਹਨਾਂ ਦੀ ਹੈਗੀ ਹੈ ਜਾਂ ਫਿਰ ਡੋਨਾਲਡ ਟਰੰਪ ਦਾ ਸ਼ਾਸਨ ਕਾਰਜਕਾਲ ਭਾਰਤੀਆਂ ਦੇ ਲਈ ਕਿਹੋ ਜਿਹਾ ਰਹੇਗਾ ਇਹ ਸਾਰੇ ਮੁੱਦੇ ਦੇ ਉੱਪਰ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਸੁਕਾਂਤ ਤ੍ਰिवेदी ਜੀ ਮੌਜੂਦ ਹੈਗੇ ਨੇ ਅਮਰੀਕਾ ਦੀ ਪੋਲਿਟਿਕਸ ਨੂੰ ਔਰ ਇਮੀਗ੍ਰੇਸ਼ਨ ਨੂੰ ਬੜੇ ਬਿਹਤਰ ਤਰੀਕੇ ਦੇ ਨਾਲ ਸਮਝਦੇ ਨੇ ਔਰ ਇਹਨਾਂ ਤੋਂ ਜਾਣਦਿਆਂ ਤਾਂ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡ ਥੈਂਕ ਯੂ ਜੀ ਪਹਿਲੀ ਗੱਲ ਤੁਹਾਨੂੰ ਤੁਹਾਡੀ ਜਿਹੜੀ ਇੰਟਰੋਡਕਸ਼ਨ ਤੁਸੀਂ ਦਿੱਤੀ ਮਨਪ੍ਰੀਤ ਜੀ ਪ੍ਰਵਾਸੀ ਭਾਰਤੀਆਂ ਨੂੰ ਇੱਥੇ ਡਿਸਟਿੰਗੁਇਸ਼ ਕਰਨਾ ਪਏਗਾ 트럼ਪ ਗੱਲ ਕਰ ਰਿਹਾ ਇਲੀਗਲ ਪ੍ਰਵਾਸੀਆਂ ਦੀ ਠੀਕ ਹੈ ਉਹਨੇ ਭਾਰਤੀ ਸ਼ਬਦ ਕਿਤੇ ਨਹੀਂ ਵਰਤਿਆ ਉਹਨੇ ਇਲੀਗਲ ਇਮੀਗ੍ਰੈਂਟਸ ਕਿਹਾ ਉਹ ਭਾਰਤ ਤੋਂ ਹੋ ਸਕਦੇ ਨੇ ਉਹ ਮੈਕਸੀਕੋ ਤੋਂ ਹੋ ਸਕਦੇ ਨੇ ਕੋਲੰਬੀਆ ਤੋਂ ਹੋ ਸਕਦੇ ਨੇ ਕਿਤੋਂ ਵੀ ਹੋ ਸਕਦੇ ਨੇ ਰਾਈਟ ਹਮ ਸੋ ਇਹ ਕਹਿੰਦੇ ਤਾਂ ਵੀ ਚੋਰ ਦੀ ਦਾੜੀ 'ਚ ਤਿੰਨ ਕਾ ਸਾਡੇ ਨਾਲ ਆਪਣੀ ਚਿੰਤਾ ਪੈ ਗਈ ਹੈ। ਹਾਂ। ਸੋ ਇਟ ਇਜ਼ ਫਾਰ ਆਲ ਇਲੀਗਲ ਇਮੀਗ੍ਰੈਂਟਸ ਕੋਈ ਵੀ ਕੰਟਰੀ ਸਾਡੇ ਦੇਸ਼ 'ਚ ਇਲੀਗਲ ਬੰਗਲਾਦੇਸ਼ੀ ਆਉਂਦੇ ਆ ਉਹਨਾਂ ਦੀ ਪੁੱਛਪੜਤਾਲ ਕਰਦੀ ਸਾਡੀ ਸਰਕਾਰ ਇਲੀਗਲ ਰੋਂਗਿਆ ਐਸੇਗੇ ਉਹਨਾਂ ਨੂੰ ਵੀ ਵਾਪਸ ਭੇਜਿਆ ਗਿਆ ਜਿਹੜੇ ਜਿਹੜੇ ਫੜੇ ਗਏ ਉਹਨਾਂ ਨੂੰ ਲੋਕਲ ਲੀਡਰ ਨੇ ਸਪੋਰਟ ਦੇ ਕੇ ਰੱਖ ਵੀ ਲਿਆ ਕਈਆਂ ਨੇ ਬਟ ਸਰਕਾਰ ਦਾ ਫਰਜ਼ ਹੈ ਕੋਈ ਵੀ ਬੰਦਾ ਇਲੀਗਲ ਕੰਟਰੀ 'ਚ ਆ ਰਿਹਾ ਉਹਨੂੰ ਫੜੇ ਉਹਨੂੰ ਵਾਪਸ ਆਪਣੇ ਕੰਟਰੀ 'ਚ ਭੇਜੇ। ਉਹ ਟਰੰਪ ਆਪਣੇ ਦੇਸ਼ ਲਈ ਆਪਣੀ ਸਰਕਾਰ ਲਈ ਵਧੀਆ ਕੰਮ ਕਰਨ ਜਾ ਰਿਹਾ ਉਹਦਾ ਇਫੈਕਟ ਸਾਡੇ ਲੋਕਾਂ ਤੇ ਕਿਦਾਂ ਪਏਗਾ ਉਹ ਇੱਕ ਡਿਸਕਸ਼ਨ ਕਰਨ ਵਾਲੀ ਗੱਲ ਹੈ ਚਿੰਤਾ ਕੌਣ ਕਰਨ ਪ੍ਰਵਾਸੀ ਤਾਂ ਉਹਦੇ ਵਿੱਚ ਭਾਰਤੀ ਵੀ ਆ ਗਏ ਹੁਣ ਕਿਹੜੇ ਭਾਰਤੀ ਚਿੰਤਾ ਇਲੀਗਲ ਪ੍ਰਵਾਸੀ ਜਿਹੜੇ ਮੈਕਸੀਕੋ ਦਾ ਬਾਰਡਰ ਟੱਪ ਕੇ ਗਏ ਨੇ ਜਿਨ੍ਹਾਂ ਨੇ ਓਵਰਸਟੇ ਕਰ ਲਿਆ ਆਪਣੇ ਵੀਜ਼ਿਆਂ ਨੂੰ ਟੂਰਿਸਟ ਵੀਜ਼ਾ ਲੱਗਿਆ ਸੀ ਓਵਰਸਟੇ ਕਰ ਲਿਆ ਉਹ ਸਾਰਿਆਂ ਲਈ ਥੋੜੀ ਚਿੰਤਾ ਜ਼ਰੂਰ ਬਣੀ ਹੋਈ ਹੈ ਪਰ ਜਿੱਦਾਂ ਇੱਕ ਹੋਰ ਗੱਲ ਤੁਸੀਂ ਡਿਸਕਸ ਕਰ ਰਹੇ ਸੀਗੇ ਮੇਰੇ ਨਾਲ ਇਸ ਤੋਂ ਪਹਿਲਾਂ ਸ਼ਾਇਦ ਤੁਸੀਂ ਸਵਾਲ ਵੀ ਪੁੱਛਣਾ ਮੈਂ ਆਪੀ ਉਹਦਾ ਜਵਾਬ ਦੇਣ ਲੱਗਾ ਵੀ 18000 ਬੰਦਿਆਂ ਦੀ ਕੋਈ ਲਿਸਟ ਤੁਰੀ ਫਿਰਦੀ ਹੈ ਜੀ ਇਹ ਜੀ ਕੋਈ ਲਿਸਟ ਕੋਈ ਡਾਕੂਮੈਂਟ ਅਮਰੀਕਾ ਦੀ ਸਰਕਾਰ ਨੇ ਜਾਰੀ ਨਹੀਂ ਕੀਤਾ ਹਲੇ ਤੱਕ ਇੱਕ ਵੀ ਡਾਕੂਮੈਂਟ ਆਫੀਸ਼ੀਅਲ ਨਹੀਂ ਆਇਆ ਹਾਂ ਬਾਕੀ ਡਾਕੂਮੈਂਟਡ ਹਰ ਕੋਈ ਆਉਥੇ ਚਾਹੇ ਇਲੀਗਲ ਵੀ ਹੈਗਾ ਉਹ ਵੀ ਡਾਕੂਮੈਂਟਡ ਹੈ ਇੱਕ ਤਰੀਕਾ ਹੈਗਾ ਜੇ ਕੋਈ ਮੈਕਸੀਕੋ ਰਾਹੀਂ ਵੀ ਦੋ ਨੰਬਰ ਚ ਵੀ ਗਿਆ ਉਹਨੂੰ ਪਹਿਲਾਂ ਕੈਂਪ ਚ ਪਾਉਂਦੇ ਆ ਉੱਥੋਂ ਦੀ ਜ਼ਮਾਨਤ ਹੁੰਦੀ ਹੈ ਉੱਥੋਂ ਦੇ ਡਾਕੂਮੈਂਟੇਸ਼ਨ ਹੁੰਦੇ ਬੌਂਡ ਭਰਿਆ ਜਾਂਦਾ ਉਹ ਬੰਦਾ ਅਮਰੀਕਾ ਦੇ ਸਾਰੇ ਕਾਗਜ਼ਾਤ ਵਿੱਚ ਹੈਗਾ ਠੀਕ ਹੈ ਉਹਦਾ ਉੱਥੇ ਡਰਾਈਵਿੰਗ ਲਾਇਸੈਂਸ ਵੀ ਬਣ ਜਾਂਦਾ ਉੱਥੇ ਟੈਕਸ ਵੀ ਪੇ ਕਰ ਰਿਹਾ ਠੀਕ ਹੈ ਹਾਂ ਉਹ ਐਂਟਰ ਇਲੀਗਲ ਕੀਤਾ ਔਰ ਹਰ 8 ਤੋਂ 10 ਸਾਲ ਬਾਅਦ ਕਈ ਵਾਰੀ 12 ਸਾਲਾਂ ਬਾਅਦ ਅਮਰੀਕਾ ਦੀ ਗਵਰਨਮੈਂਟ ਸਕੀਮ ਕੱਢ ਦਿੰਦੀ ਹੈ ਵੀ ਜਿਹੜੇ ਪ੍ਰਵਾਸੀ 10 ਸਾਲ ਪਹਿਲਾਂ ਆਏ ਸੀਗੇ ਐਂਡ ਉਹ ਸਹੀ ਤਰੀਕੇ ਨਾਲ ਇਸ ਮੁਲਕ 'ਚ ਰਹਿ ਰਹੇ ਨੇ ਕੋਈ ਕ੍ਰਾਈਮ ਹਿਸਟਰੀ ਨਹੀਂ ਹੈਗੀ ਉਹਨਾਂ ਦੀ ਉਹਨਾਂ ਸਾਰਿਆਂ ਨੂੰ ਪੱਕਿਆਂ ਕਰ ਦਿੱਤਾ ਜਾਂਦਾ ਹੁੰਦਾ ਹੋ ਸਕਦਾ ਹੈ ਜੀ ਕਿ ਸਕੀਮ ਫੇਰ ਆ ਜਾਏ ਠੀਕ ਹੈ ਅੱਗੇ ਤੋਂ ਹੋ ਸਕਤੀ ਕਰਨ ਤੇ ਜਿਹੜੇ ਬੈਠੇ ਆ ਜਿਨ੍ਹਾਂ ਦੀ ਕੋਈ ਕ੍ਰਾਈਮ ਹਿਸਟਰੀ ਨਹੀਂ ਹੈਗੀ ਜਿਹੜੇ ਟੈਕਸ ਭਰ ਰਹੇ ਨੇ ਉਹਨਾਂ ਨੂੰ ਪੱਕਿਆਂ ਕਰ ਦਿੱਤਾ ਜਾ ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਇਹਦੇ ਵਿੱਚ ਕੋਈ ਡਾਂਕੀ ਲਾ ਕੇ ਗਿਆ ਹੋਵੇਗਾ ਕੋਈ ਮੈਕਸੀਕੋ ਦਾ ਮਾਨਾ ਤਕਰੀਬਨ ਉਹੀ ਵਾਲੇ ਆ ਸਾਰੇ ਜਿਹੜਾ ਕੈਂਪ ਦੇ ਵਿੱਚ ਰਹਿ ਗਿਆ ਉਸ ਤੋਂ ਬਾਅਦ ਜਦੋਂ ਉਹਨੂੰ ਬਾਹਰ ਕੱਢ ਦਿੱਤਾ ਗਿਆ ਉਹ ਫਿਰ ਗੈਰ ਕਾਨੂੰਨੀ ਹੋਇਆ ਕਿ ਜਾਂ ਫਿਰ ਉਹਨਾਂ ਦੇ ਰੂਲ ਦੇ ਵਿੱਚ ਆ ਗਿਆ ਉਹ ਐਂਟਰੀ ਉਹਦੀ ਗੈਰ ਕਾਨੂੰਨੀ ਹੈ ਬਟ ਉਹਦਾ ਕੇਸ ਚੱਲ ਪਿਆ ਠੀਕ ਹੈ ਉਹਦੇ ਡਾਕੂਮੈਂਟਸ ਹੋ ਗਏ ਉਹ ਕੋਈ ਕੰਮ ਕਰਨ ਦੇ ਰਾਈਟ ਆ ਗਏ ਉਹਦੇ ਕੋਲ ਉੱਥੇ ਲਾਇਸੈਂਸ ਬਣ ਗਿਆ ਉਹ ਗੱਡੀ ਚਲਾ ਸਕਦਾ ਆਪਣੀ ਆਨ ਜਾਣ ਕਰ ਸਕਦਾ ਬੈਂਕ ਅਕਾਊਂਟ ਹੈਗਾ ਹਾਂ ਇੰਡੀਆ ਵਾਪਸ ਆਇਆ ਤਾਂ ਵਾਪਸ ਨਹੀਂ ਜਾਣ ਦੇਣਾ ਉਹਨਾਂ ਨੇ ਅੱਛਾ ਠੀਕ ਹੈ ਉੱਥੇ ਰਹੀ ਜਾ ਰਿਹਾ ਉਹਨਾਂ ਦੀ ਨਿਗ੍ਹਾ 'ਚ ਰਹਿ ਰਿਹਾ ਇਹ ਫਿਰ ਗੈਰ ਕਾਨੂੰਨੀ ਉੱਥੇ ਰਹਿ ਰਿਹਾ ਉਹਨਾਂ ਦੀ ਨਿਗ੍ਹਾ 'ਚ ਕਿ ਜਾਂ ਫਿਰ ਕਾਨੂੰਨਨ ਹੋ ਗਿਆ ਉਹ ਦੋ ਗੱਲਾਂ ਮੰਨਦੇ ਜੀ ਉਹਦੀ ਐਂਟਰੀ ਗੈਰ ਕਾਨੂੰਨੀ ਹੈ ਜਦੋਂ ਦਾ ਕੇ ਠੀਕ ਹੈ ਉਹਨੂੰ ਵਾਪਸ ਭੇਜ ਸਕਦੇ ਹਾਂ ਠੀਕ ਹੈ ਇਹ ਫਿਰ ਜਿਹੜਾ ਐਵਰੀਬਾਡੀ ਇਜ਼ ਡਾਕੂਮੈਂਟਡ ਠੀਕ ਹੈ ਹਰ ਕਿਸਿਆ ਹਰ ਕਿਸੇ ਦਾ ਉਹਨਾਂ ਨੂੰ ਪਤਾ ਵੀ ਆ ਬੰਦਾ ਇੱਥੇ ਬੈਠਾ ਠੀਕ ਹੈ ਜੇ ਕੋਈ ਕ੍ਰਾਈਮ ਕਰਦਾ ਉਹਦਾ ਪਤਾ ਲੱਗ ਜਾਂਦਾ ਇਸ ਤਰੀਕ ਨੂੰ ਐਂਟਰ ਕੀਤਾ ਸੀ ਇਸ ਕੈਂਪ ਦੇ ਰਾਹੀਂ ਇਹਦਾ ਆ ਡਾਕੂਮੈਂਟ ਨੰਬਰ ਆ ਠੀਕ ਹੈ ਇਹ ਫਿਰ ਜਿਹੜਾ ਰੋਲਾ ਪੈ ਰਿਹਾ ਕਿ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਭੇਜਿਆ ਜਾਏਗਾ ਉਹਦੇ ਚ ਇਹ ਹੁੰਦੇ ਨੇ ਬਿਲਕੁਲ ਆਉਂਦੇ ਜੀ ਹੈ ਕਿਉਂਕਿ ਉਹਨਾਂ ਦੀ ਐਂਟਰੀ ਗੈਰ ਕਾਨੂੰਨੀ ਹੈ ਠੀਕ ਹੈ ਇਹ ਤਾਂ ਫਿਰ ਬਹੁਤ ਵੱਡੀ ਗਿਣਤੀ ਚ ਨੰਬਰ ਹੋਏਗਾ ਜੀ ਹਿੰਦੁਸਤਾਨ ਦੀ ਗੱਲ ਕਰੋ ਤੇ ਇੰਡੀਆ ਨਾਲ ਕੰਪੇਅਰ ਜੇ ਸਾਊਥ ਅਮਰੀਕਨ ਕੰਟਰੀਜ਼ ਨੂੰ ਕਰੋਗੇ ਤਾਂ ਕੁਝ ਵੀ ਨਹੀਂ ਹੈ ਜਿੰਨਾ ਬੰਦਾ ਸਾਊਥ ਅਮਰੀਕਨ ਕੰਟਰੀਜ਼ ਦਾ ਉੱਥੇ ਬੈਠਾ ਹੈ ਮੈਕਸੀਕੋ ਦਾ ਕੋਲੰਬੀਆ ਦਾ ਹੋਰ ਕਿੰਨੇ ਸਾਰੇ ਸਾਊਥ ਅਮਰੀਕਨ ਕੰਟਰੀ ਬ੍ਰਾਜ਼ੀਲ ਹੈ ਅਰਜਨਟੀਨਾ ਹੈਗਾ ਪੈਰੂ ਹੈਗਾ ਕੋਲੰਬੀਆ ਹੈਗਾ ਇਹ ਸਾਰਿਆਂ ਦੇ ਨਾ ਜਿੱਦਾਂ ਸਾਡਾ ਵੀ ਇੱਥੋਂ ਇੱਕ ਹੈਗਾ ਰੁਝਾਨ ਅਮਰੀਕਾ ਜਾਣਾ ਉਹ ਸਾਰੇ ਕੰਟਰੀ ਦਾ ਰੁਝਾਨ ਹੈ ਕਿ ਅਸੀਂ ਯੂਐਸ ਜਾਣਾ ਬਾਈ ਹੁੱਕ অর ਬਾਈ ਕਰੋਕ ਔਰ ਉਹਨਾਂ ਦੇ ਲੋਕੀ ਬਹੁਤ ਸਾਰੇ ਕ੍ਰਿਮੀਨਲ ਐਕਟੀਵਿਟੀਜ਼ ਨਾਲ ਲਿਪਟੇ ਗਏ ਬਹੁਤ ਵੱਡੇ ਪੱਧਰ ਤੇ ਜਿਹੜਾ ਮਾਫੀਆ ਕੰਮ ਕਰਦਾ ਹੈਗਾ ਡਰੱਗਸ ਦਾ ਮਾਫੀਆ ਕੰਮ ਕਰਦਾ ਹੈ ਹਿਊਮਨ ਸਮਗਲਿੰਗ ਦਾ ਮਾਫੀਆ ਕੰਮ ਕਰਦਾ ਉਹ ਇਹਨਾਂ ਕੰਟਰੀਜ਼ ਦੇ ਲੋਕਾਂ ਰਹੀ ਆ ਠੀਕ ਹੈ ਸਾਡੇ ਬੰਦੇ ਦੀ ਗਿਣਤੀ ਤੇ ਜਦੋਂ ਆਪਾਂ ਟੋਟਲ ਨੂੰ ਕੰਪੇਅਰ ਕਰਦੇ ਕੁਝ ਵੀ ਨਹੀਂ ਇਹਨਾਂ ਦੇ ਮੁਕਾਬਲੇ ਠੀਕ ਹੈ ਇਹ ਫਿਰ ਹੋਣੇਗਾ ਜੀ ਇਹ ਫੈਸਲਾ ਫਿਰ ਮੋਰ ਲੱਗੇਗੀ ਇਹਦੇ ਤੇ ਫਿਰ ਇਹ ਆਉਣਾ ਪਏਗਾ ਵਾਪਸ ਇਹਨਾਂ ਨੂੰ ਦੇਖੋ ਜੇ ਸਰਕਾਰ ਕਹੇਗੀ ਅਮਰੀਕਾ ਸਰਕਾਰ ਕਹੇਗੀ ਜੀ ਹਾਂ ਜੇ ਅਸੀਂ ਤੁਹਾਨੂੰ ਵਾਪਸ ਭੇਜਣਾ ਤਾਂ ਕਿਉਂ ਆਣਾ ਹੀ ਪਏਗਾ ਹਾਂ ਹੁਣ ਇੱਕ ਗੱਲ ਲੰਬੀ ਜਿਹੜੀ ਸੋਚਣ ਵਾਲੀ ਹੈ ਇਹ ਲੋਕ 60 60 70 ਲੱਖ ਰੁਪਏ ਖਰਚ ਕੇ ਗਏ ਬਿਲਕੁਲ ਜੋ ਅੱਜਕੱਲ ਚੱਲ ਰਿਹਾ ਹੈਗਾ ਵੀ ਹਾਂ ਕਿਸੇ ਤਰੀਕੇ ਵੀ ਅਮਰੀਕਾ ਪਹੁੰਚਾ ਦਿਓ 60 60 70 70 ਲੱਖ ਰੁਪਏ ਖਰਚ ਕੇ ਆਪਣੀ ਜਾਨ ਨੂੰ ਖਤਰੇ 'ਚ ਪਾ ਕੇ ਆਪਣੇ ਜਮੀਨਾ ਵੇਚ ਕੇ ਹਾਂ 10 10 ਸਾਲ ਇਹ ਲੋਕੀ ਰਹਿੰਦੇ ਨੇ ਉੱਥੇ ਜਦ ਤੱਕ ਇਹਨਾਂ ਦੇ ਡਾਕੂਮੈਂਟਸ ਪੱਕੇ ਨਹੀਂ ਹੋ ਜਾਂਦੇ ਗ੍ਰੀਨ ਕਾਰਡ ਨਹੀਂ ਬਣ ਜਾਂਦਾ ਆਪਣੇ ਮੁਲਕ ਵੀ ਨਹੀਂ ਆ ਸਕਦੇ ਨਾ ਇਹਨਾਂ ਦੇ ਰਿਸ਼ਤੇਦਾਰ ਇੱਥੋਂ ਉਹਨਾਂ ਨੂੰ ਜਾ ਕੇ ਮਿਲ ਸਕਦੇ ਆ ਸੋ ਕਿਤੇ ਨਾ ਕਿਤੇ ਸਾਡੀ ਸਰਕਾਰ ਨੂੰ ਵੀ ਸਮਝਣਾ ਪੈਣਾ ਵੀ ਇਹ ਕੀ ਕਾਰਨ ਸੀਗੇ ਜਿਹੜੇ ਲੋਕ ਗਏ ਕੀ ਇਹਨਾਂ ਨੂੰ ਇੱਥੇ ਤੰਗੀ ਸੀ ਕਿਹਾ ਏਮਪਲੋਇਮੈਂਟ ਦੀ ਕਮੀ ਸੀਗੀ ਕਿਹਾ ਬਿਜ਼ਨਸ ਓਪਰਚ्युनिटीਜ਼ ਦੀ ਕਮੀ ਸੀਗੀ ਫਿਰ ਇਹ ਤੇ ਸਾਡੀ ਸਰਕਾਰ ਦਾ ਮਸਲਾ ਚੱਲਦਾ ਹੀ ਰਹਿਣਾ ਹਿੰਦੁਸਤਾਨ ਜਾ ਚੀਨਾ ਚਲਦੀਆਂ ਰਹਿੰਦੀਆਂ ਪਰ ਆਪਣੀ ਜਾਨ ਨੂੰ ਖਤਰੇ 'ਚ ਪਾ ਕੇ ਔਰ 60 70 ਲੱਖ ਰੁਪਏ ਲਗਾ ਕੇ ਗਏ ਹੋਏ ਹਾਂ ਸੋ ਉਹਨਾਂ ਦੇ ਦਿਲ ਤੇ ਕੀ ਬੀਤਦੀ ਹੋਈ ਹੈ ਇਹ ਸਾਨੂੰ ਜਰੂਰ ਪਤਾ ਹੈਗਾ ਵੀ ਸੋਚ ਵੀ ਨਹੀਂ ਸਕਦੇ ਅਸੀਂ ਵੈਸੇ ਤੇ ਵੀ ਕੀ ਬੀਤਦੀ ਹੈਗੀ ਉਹਨਾਂ ਦੇ ਦਿਲ ਤੇ ਵੀ ਇੰਨੀ ਇਨਵੈਸਟਮੈਂਟ ਲਗਾਈ ਹੋਈ ਹੈਗਾ ਹਲੇ ਪੈਸੇ ਵੀ ਨਹੀਂ ਪੂਰੇ ਹੋਏ ਤੇ ਵਾਪਸ ਜਾਣਾ ਪੈਣਾ ਸੋ ਡੈਫੀਨੇਟਲੀ ਉਹਨਾਂ ਲਈ ਬਹੁਤ ਸਟ੍ਰੈਸਫੁਲ ਟਾਈਮ ਚੱਲ ਰਿਹਾ ਹੈਗਾ ਪਰ ਇਮੀਡੀਏਟਲੀ ਇਹਦੇ ਉੱਤੇ ਜੇ ਕੋਈ ਅੱਜ ਹੀ ਉਹਨਾਂ ਨੂੰ ਚੱਕ ਕੇ ਭੇਜ ਦੇਣ ਇਦਾਂ ਦਾ ਕੁਝ ਨਹੀਂ ਹੈਗਾ ਉਹ ਸਾਰਿਆਂ ਨੂੰ ਲੱਭਣਾ ਆਡੈਂਟੀਫਾਈ ਕਰਨਾ ਵੀ ਕੌਣ ਕਿੱਥੇ ਬੈਠਾ ਹਾਂ ਚਾਹੇ ਇਦਾਂ ਮੈਂ ਹਰ ਕੋਈ ਡਾਕੂਮੈਂਟਡ ਹੈ ਪਰ ਕਿਸੇ ਦਾ ਕੋਈ ਐਡਰੈਸ ਚੇਂਜ ਆਇਆ ਇਦਾਂ ਲੌਕੀ ਫੇ ਨਾ ਕੋਈ ਚਾਹ ਤਾਂ ਹਲ ਵੀ ਜ਼ਰੂਰ ਨਿਕਲੇਗਾ ਅੱਜ ਮੈਂ ਇੰਸਟਾਗ੍ਰam ਤੇ ਇੱਕ ਵੀਡੀਓ ਹੋਰ ਦੇਖ ਰਿਹਾ ਸੀ ਜਿੱਥੇ ਅ ਬਿਸ਼ਪ ਦਾ ਸੁਨਿਆ ਟਰੰਪ ਨੂੰ ਪੜ੍ਹ ਕੇ ਕੋਈ ਸੁਣਾ ਰਿਹਾ ਸੀਗਾ ਆਰਕ ਬਿਸ਼ਪ ਜਿਹੜਾ ਕਿ ਕ੍ਰਿਸਚੀਅਨ ਸੁਸਾਇਟੀ ਦਾ ਸਭ ਤੋਂ ਵੱਡਾ ਬੰਦਾ ਧਾਰਮਿਕ ਗੁਰੂ ਗਿਣਿਆ ਜਾਂਦਾ ਉਹ ਡੋਨਲਡ ਟਰੰਪ ਨੂੰ ਸਾਹਮਣੇ ਕਹਿ ਰਹੇ ਸੀ ਕਿ ਵੀ ਮਿਸਟਰ 트럼ਪ ਇਹਨਾਂ ਦਾ ਧਿਆਨ ਰੱਖਿਓ ਇਹਨਾਂ ਲੋਕਾਂ ਨੇ ਸਾਡੇ ਮੁਲਕ ਦੇ ਬਹੁਤ ਕੰਮ ਕੀਤੇ ਨੇ ਕੰਸਟਰਕਸ਼ਨ ਵਰਕਰ ਨੇ ਹੈਲਥ케ਅਰ ਵਰਕਰ ਨੇ ਡਰਾਈਵਰਸ ਨੇ ਕਲੀਨਰਸ ਨੇ ਸੋ ਇਹਨਾਂ ਨੇ ਸਾਡੇ ਮੁਲਕ ਲਈ ਬਹੁਤ ਕੰਮ ਕੀਤੇ ਤੇ ਇੱਕਦਮ ਸਾਰਿਆਂ ਨੂੰ ਬਾਹਰ ਨਾ ਕੱਢ ਦਿਓ ਸੋ 트럼ਪ ਦੇ ਉੱਤੇ ਵੀ ਇੰਟਰਨਲ ਪ੍ਰੈਸ਼ਰ ਵੀ ਜ਼ਰੂਰ ਆਏਗਾ ਇਹ ਇੰਨੀ ਜਨਤਾ ਜਿਹੜੀ ਉੱਥੇ ਕੰਮ ਕਰ ਰਹੀ ਆ ਉੱਥੇ ਲੇਬਰ ਦਾ ਵੀ ਤੇ ਕੰਮ ਹੈਗਾ ਕਿ ਨਹੀਂ ਉਹਨਾਂ ਨੂੰ ਤੇ ਲੇਬਰ ਦੀ ਜ਼ਰੂਰਤ ਹੈ ਕਿ ਇਹ ਲੋਕ ਖਪੇ ਹੋ ਸੋ ਸਟ੍ਰੈਟੀਜੀ ਕਿਹੜਾ ਅਮਰੀਕਾ ਸਰਕਾਰ ਇਹਨਾਂ ਨੂੰ ਫੀਡ ਨਹੀਂ ਕਰ ਰਹੀ ਇਹ ਪੈਸੇ ਕਮਾ ਰਹੇ ਨੇ ਆਪ ਵੀ ਖਾ ਰਹੇ ਨੇ ਸਰਕਾਰ ਨੂੰ ਟੈਕਸ ਵੀ ਦੇ ਰਹੇ ਨੇ ਸੋ ਇੰਨਾ ਆਸਾਨ ਨਹੀਂ ਰਹਿਣ ਵਾਲਾ ਹੈ ਹਾਂ H1B ਵੀਜ਼ੇ ਨੂੰ ਲੈ ਕੇ ਵੀ ਕੋਈ ਚੇਂजेस ਹੋ ਰਹੀਆਂ ਨੇ ਉਹਦੇ ਲਈ ਤੇ ਪੋਜ਼ਿਟਿਵਿਟੀ ਵਾਲੇ ਬਿਆਨ ਆਏ ਆ ਜੀ ਠੀਕ ਹੈ 트럼ਪ ਦੇ ਬਿਆਨ ਜਿੰਨੇ ਵੀ H1B H1B ਵੀਜ਼ਾ ਨੂੰ ਲੈ ਕੇ ਲੀਗਲ ਇਮੀਗ੍ਰੇਸ਼ਨ ਨੂੰ ਲੈ ਕੇ ਬਹੁਤ ਪੋਜ਼ਿਟਿਵਿਟੀ ਵਾਲੇ ਆਏ ਆ ਠੀਕ ਹੈ ਹੀ ਸੇਜ਼ ਵੀ ਆਪਾਂ ਲੀਗਲ ਇਮੀਗ੍ਰੇਸ਼ਨ ਨੂੰ ਬੜਾਵਾ ਦੇਵਾਂਗੇ ਉਹਨੂੰ ਪ੍ਰਮੋਟ ਕਰਾਂਗੇ which is good enough ਐਂਡ ਕਿਤਨਾ ਕਿਤੇ ਲਾਸਟ ਟਾਈਮ ਵੀ ਇਹਨੇ ਉਦੋਂ ਜਦੋਂ 트럼ਪ ਸਰਕਾਰ ਲਾਸਟ ਟਾਈਮ ਆਈ ਸੀਗੀ ਹਾਂ ਇੱਕ ਬਿਆਨ ਮੈਨੂੰ ਯਾਦ ਆਇਆ ਸੀਗਾ ਵੀ ਅਸੀਂ ਆਸਟ੍ਰੇਲੀਆ ਜਾਂ ਨਿਊਜ਼ੀਲੈਂਡ ਵਰਗੀ ਕੋਈ ਪੁਆਇੰਟਸ ਬੇਸਿਸ ਵਾਲੀ ਪਾਲਿਸੀ ਲੈ ਕੇ ਆਵਾਂਗੇ ਜ ਜਰ ਨਾਲ ਸਕਿਲਡ ਬੰਦੇ ਅਮਰੀਕਾ ਚ ਆ ਸਕਣ ਠੀਕ ਹੈ ਸੋ ਡੈਫੀਨਿਟਲੀ ਸਟੂਡੈਂਟਸ ਲਈ ਸਕਿਲਡ ਬੰਦਿਆਂ ਦੇ ਲਈ ਐਚ1ਬੀ ਵਾਲੇ ਜਿਹੜੇ ਆਈਟੀ ਵਾਲੇ ਸੈਕਟਰ ਵਾਲੇ ਹੈਗੇ ਆ ਉਹਨਾਂ ਲਈ ਤੇ ਪੋਜ਼ਿਟਿਵਿਟੀ ਹੀ ਹੈ ਠੀਕ ਹੈ ਵੱਡੀ ਗਿਣਤੀ ਦੇ ਵਿੱਚ ਜਿਵੇਂ ਭਾਰਤੀ ਪਹਿਲਾਂ ਵੀ ਗਏ ਪੰਜਾਬ ਤੋਂ ਵੀ ਬਹੁਤ ਸਾਰੇ ਨੌਜਵਾਨ ਨੇ ਜਿਹੜੇ ਅਮਰੀਕਾ ਦੇ ਵਿੱਚ ਜਾਂਦੇ ਨੇ ਜਿਵੇਂ ਕੁਝ ਚੇਂਜਸ ਹੁੰਦੀਆਂ ਨੇ ਤਾਂ ਆ ਵੀ ਧਾਰਨਕ ਕਹਿ ਦਿੰਦੇ ਨੇ ਕਿ ਇਹ ਥੋੜਾ ਕੁ ਸਮਾਂ ਚੱਲਣਾ ਬਾਅਦ ਚ ਫੇਰ ਨੋਰਮਲ ਹੋ ਜਾਣਾ ਵੱਡੀ ਗਿਣਤੀ 'ਚ 50 50 60 60 ਲੱਖ ਰੁਪਇਆ ਲਾ ਕੇ ਅੱਜ ਵੀ ਨੌਜਵਾਨ ਜਾਂਦੇ ਨੇ ਮੈਨੂੰ ਲੱਗਦਾ ਕਿ ਥੋੜਾ ਜਿਹਾ ਇਹ ਨੌਜਵਾਨਾਂ ਨੂੰ ਸੁਨੇਹਾ ਤੋੜਾ ਕੀ ਹੈ ਕਿ ਹੁਣ ਸਮਾਂ ਚੇਂਜ ਹੋ ਗਿਆ ਪਹਿਲਾਂ ਨਾਲੋਂ ਕਿ ਜਾਂ ਫਿਰ ਹੁਣ ਸਫਲ ਹੋਗੀ। ਮੈਂ ਕਹਿੰਦਾ ਸਭ ਕੁਝ ਭਾਵੇਂ ਠੀਕ ਵੀ ਹੈ। ਹਾਂ 50-60 ਲੱਖ ਰੁਪਏ ਲਾ ਕੇ ਤੁਸੀਂ ਇਲੈਗਲ ਤਰੀਕੇ ਨਾਲ ਆਪਣੀ ਜਾਨ ਨੂੰ ਖਤਰੇ 'ਚ ਪਾ ਕੇ ਜਾ ਰਹੇ ਹੋ। ਇਟਸ ਨਾਟ ਵਰਥ ਇਟ। ਰਾਈਟ। ਵਰਥ ਹੀ ਨਹੀਂ ਹੈ। ਜੇ 50-60 ਲੱਖ ਰੁਪਏ ਲਾ ਕੇ ਆਪਣੇ ਦੇਸ਼ ਦੇ ਵਿੱਚ ਕੋਈ ਧੰਦਾ ਖੋਲ੍ਹ ਲਓ। ਸਾਡੀ ਸਰਕਾਰ ਵੱਲੋਂ ਵੀ ਬਥੇਰੀਆਂ ਸਕੀਮਾਂ ਵੀ ਆਈਆਂ ਆਈਆਂ। ਉਹ ਲੋਕਾਂ ਤੱਕ ਨਹੀਂ ਪਹੁੰਚ ਰਹੀਆਂ। 50-60 ਲੱਖ ਰੁਪਏ ਥੋੜਾ ਨਹੀਂ ਹੁੰਦਾ ਮਨਪ੍ਰੀਤ ਜੀ। ਬ ਆਪਣੇ ਕਾਰੋਬਾਰ ਸ਼ੁਰੂ ਕਰ ਲਓ ਜਰੂਰੀ ਨੌਕਰੀਆਂ ਕਰਨੀਆਂ ਆਪਾਂ ਕਾਰੋਬਾਰ ਕਰੋ 50-60 ਲੱਖ ਰੁਪਏ ਦੀ ਜਮੀਨਾਂ ਠੇਕੇ ਤੇ ਲੈ ਕੇ ਵਾਈ ਕਰ ਲਓ ਤਾਂ ਹੀ ਇੰਨੀ ਵੱਡੀ ਰਿਆਸਤ ਖੜੀ ਹੋ ਜਾਂਦੀ ਹੈ ਜਿਹੜੇ ਸਾਡੇ ਲੋਕ ਪੋਟੈਟੋ ਫਾਰਮਿੰਗ ਕਰ ਰਹੇ ਨੇ 100-100 150 ਏਕੜ ਦੇ ਵਿੱਚ ਏਡੇ-ਏਡੇ ਵੱਡੇ ਫਾਰਮ ਲੈ ਕੇ ਕਰ ਰਹੇ ਨੇ ਆ 50-60 ਲੱਖ ਰੁਪਏ ਦੀ ਇਨਵੈਸਟਮੈਂਟ ਨਾਲ ਆ ਲੋਕ ਨਹੀਂ ਕਰ ਸਕਦੇ ਹਾਂ ਇਹ ਵੀ ਧਾਰਨਾ ਕਹਿੰਦੇ ਕਿ ਸਾਲ ਦੇ ਵਿੱਚ 50-60 ਲੱਖ ਬੰਦਾ ਉੱਥੇ ਬਣਾ ਲੈਂਦਾ ਵਾਕਈ ਗੱਲ ਹੈ ਠੀਕ ਹੈ ਕਿ ਜਾਂ ਫਿਰ ਇਹ ਧਾਰਨਾਵੇਂ ਨੇ ਸਿਰਫ ਬਣਾ ਵੀ ਲੈਂਦੇ ਬਣਾਉਣ ਵਾਲੇ ਮਿਹਨਤ ਆ ਨਾ ਆਪਣੇ ਖੂਨ ਦਾ ਹਾਂ ਇੱਥੇ ਮਿਹਨਤ ਕਰੋ ਇੱਥੇ ਇੱਥੇ ਨਹੀਂ ਬਣਾਉਂਦੇ ਲੋਕੀ ਹਾਂ ਦੇ ਮੇਰੇ ਕੋਲ ਦਫ਼ਤਰ ਦੇ ਵਿੱਚ ਮੁੰਡੇ ਕੰਮ ਕਰਦੇ ਆ ਉਹਦੇ ਨੇ ਮੇਰੇ ਕੋਲ ਕੰਮ ਕਰ ਪੀਣ ਦਾ ਕੰਮ ਕਰਦੇ ਜਿਹੜਾ ਠੀਕ ਹੈ ਸਵੇਰੇ ਸ਼ਾਮ ਗੱਡੀਆਂ ਧੋਂਦੇ ਨੇ ਲੱਖ ਰੁਪਏ ਮਹੀਨੇ ਦਾ ਇੱਕ ਇੱਕ ਮੁੰਡਾ ਬਣਾ ਰਿਆ ਹੂੰ ਇੱਥੇ ਵੀ ਤੇ ਬਣਾ ਰਹੇ ਨਾ ਆਪਣੇ ਖੂਨ ਦਾ ਸਵਾਲ ਹੈ ਇੱਥੇ ਮਿਹਨਤ ਕਰਾਂਗੇ ਕਿਉਂ ਨਹੀਂ ਬਣੇਗਾ ਹਾਂ ਮਿਹਨਤ ਕਰਨ ਦੀ ਗੱਲ ਹੈ ਠੀਕ ਹੈ ਸੋ ਕਿਤੇ ਨਾ ਕਿਤੇ ਮੇਰੀ ਸਮਝ ਤੇ ਨਹੀਂ ਆਉਂਦਾ ਸਭ ਕੁਝ ਸੈੱਟ ਵੀ ਹੈ ਮੈਂ ਕਹਿੰਦਾ ਐਂਟਰੀ ਹੋ ਰਹੀ ਹੈ ਤਾਂ ਵੀ 60 ਲੱਖ ਰੁਪਏ ਲਗਾ ਕੇ ਜਾਨ ਖਤਰੇ 'ਚ ਪਾ ਕੇ ਹੂੰ ਜਿਵੇਂ ਪ੍ਰਵਾਸੀ ਉਥੇ ਭਾਰਤੀ ਹੋਣਾ ਚਾਹੀਏ ਕਿਸੇ ਵੀ ਕੰਟਰੀ ਦੇ ਹੋਣਾ ਉਥੇ ਰਹਿੰਦੇ ਸੀਗੇ ਤਾਂ ਜੇਕਰ ਕੋਈ ਬੱਚਾ ਉਥੇ ਜਨਮ ਲੈਂਦਾ ਤਾਂ ਪਹਿਲਾਂ ਅਮਰੀਕਾ ਦਾ ਨਾਗਰਿਕ ਹੋ ਜਾਂਦਾ ਸੀਗਾ ਇਹਨੂੰ ਲੈ ਕੇ ਵੀ ਚਰਚਾ ਹੋ ਰਹੀ ਹੈ ਕਿ ਇਹ ਨਿਯਮ ਖਤਮ ਕੀਤੇ ਜਾ ਰਹੇ ਨੇ ਹੁਣ ਮੈਂ ਕਹਿਤ ਰਿਹਾ ਜੀ ਅੰਦ ਦੇ ਟਰੰਪ ਨੇ ਤੇ ਧੜਾ ਧੜਾ ਅਨਾਉਂਸਮੈਂਟਸ ਕਰ ਦਿੱਤੀਆਂ ਹੁਣੇ ਸਾਰਿਆਂ ਨੂੰ ਪ੍ਰੈਕਟੀਕਲ ਜਾਮਾ ਕਿੰਨੀ ਦੇਰ ਚ ਪਹਿਨਿਆ ਜਾਏਗਾ ਇਹ ਨਹੀਂ ਹੋਏਗਾ ਪ੍ਰੈਸ਼ਰਸ ਅੰਦਰੋਂ ਵੀ ਆਣੇ ਆ ਉਹਨਾਂ ਦੀ ਸੁਸਾਇਟੀ 24 ਪ੍ਰੈਸ਼ਰ ਆਣੇ ਸਾਰੀ ਚੀਜ਼ ਨੂੰ ਲਾ ਕੇ ਇਹ ਸਾਰਿਆਂ ਨੂੰ ਪ੍ਰੈਕਟੀਕਲੀ ਕਰ ਪਾਣਾ ਇੰਨਾ ਆਸਾਨ ਨਹੀਂ ਰਹਿਣ ਵਾਲਾ ਹੈਗਾ। ਉਹ ਡੈਫੀਨਿਟਲੀ ਹੁੰਦਾ ਕਿਹਾ ਸੀ ਅਸੀਂ ਜੀ ਇਹਨੂੰ ਕਾਨੂੰਨ ਨੂੰ ਰੱਦ ਕਰਾਂਗੇ। ਵੀ ਜਿਹੜਾ ਬੱਚਾ ਇੱਥੇ ਪੈਦਾ ਹੋਏਗਾ ਐਟ ਲੀਸਟ ਉਹਦਾ ਮਾਂ ਜਾਂ ਬਾਪ ਅਮਰੀਕਨ ਹੋਣਾ ਚਾਹੀਦਾ ਤਾਂ ਹੀ ਉਹਨੂੰ ਸਿਟੀਜ਼ਨਸ਼ਿਪ ਮਿਲੇਗੀ। ਇਹ ਸਾਰੇ ਨਾ ਇੱਕ ਕੰਟਰੀ ਦੇ ਇੰਟਰਨਲ ਡੈਸੀਜਨਸ ਅਗੇ ਨੇ ਵੀ ਉਹਨਾਂ ਨੂੰ ਕਿੰਨੇ ਅ ਇਮੀਗਰੈਂਟਸ ਦੀ ਲੋਡ ਹੈਗੀ ਆ ਉਹਨਾਂ ਦਾ ਸਿਸਟਮ ਕੀ ਚੱਲ ਰਿਹਾ ਉਹਨਾਂ ਨੂੰ ਕਿਹਾ ਇਮੀਗਰੈਂਟਸ ਨਾਲ ਤਕਲੀਫ ਹੋ ਰਹੀ ਹੈ ਕਿਹਾ ਇਮੀਗਰੈਂਟਸ ਉੱਤੇ ਸੀਨ ਕ੍ਰੀਏਟ ਕਰ ਰਹੇ ਨੇ ਜੇ ਇਮੀਗਰੈਂਟਸ ਉੱਤੇ ਸੀਨ ਕ੍ਰੀਏਟ ਨਹੀਂ ਕਰਦੇ ਦੇਖੋ ਇਹਨਾਂ ਦੀ ਵੀ ਪ੍ਰੋਫਾਈਲਿੰਗ ਹੋਏਗੀ ਕਿ ਕਿਹੜੇ ਕੰਟਰੀ ਵਾਲੇ ਇਮੀਗਰੈਂਟਸ ਸੀਨ ਕ੍ਰੀਏਟ ਕਰ ਰਹੇ ਕਿਹੜੇ ਕ੍ਰਿਮੀਨਲ ਐਕਟੀਵਿਟੀਜ਼ ਜ਼ਿਆਦਾ ਸੰਲਿਫਟ ਹੈਗੀਆਂ ਇਹਨਾਂ ਦੀ ਵਜ੍ਹਾ ਨਾਲ ਕਮਿਊਨਿਟੀ ਦੇ ਵਿੱਚ ਕਹਿ ਲਓ ਵੀ ਦੁਸ਼ਤ ਦੀ ਭਾਵਨਾ ਫੈਲ ਰਹੀ ਹੈ ਲੜਾਈ ਝਗੜੇ ਹੋ ਰਹੇ ਨੇ ਪ੍ਰੋਫਾਈਲਿੰਗ ਵੀ ਹੋਏਗੀ ਠੀਕ ਹੈ ਸੋ ਅਮਰੀਕਾ ਇੱਕ ਕਹਿ ਲਓ ਵੀ ਦੁਨੀਆ ਦਾ ਟੌਪ ਦਾ ਕੰਟਰੀ ਆ ਅਮਰੀਕਾ ਚਾਹੁੰਦਾ ਦੁਨੀਆ ਮੇਰੇ ਸਿਸਟਮ ਨਾਲ ਚੱਲੇ ਅਮਰੀਕਾ ਰ ਚੀਨ ਦੀ ਇਹੀ ਲੜਾਈ ਹੈ ਇਸ ਲਈ ਚੀਨ ਉਸ ਵੱਲ ਨੂੰ ਅੱਗੇ ਵੱਧ ਰਹੀ ਹੈ ਅਮਰੀਕਾ ਇੱਕ ਨੰਬਰ ਤੇ ਬੈਠਾ ਹੋ ਕੇ ਕਹਿੰਦਾ ਮੈਂ ਚੀਨ ਨੂੰ ਅੱਗੇ ਨਹੀਂ ਆਣ ਦੇਣਾ ਸੋ ਉਹਨਾਂ ਨੂੰ ਵੀ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਪੈਣਾ ਆਪਣੇ ਸਿਸਟਮ ਨਾਲ ਪਰ ਚਲਾਉਣਾ ਉਹਨਾਂ ਨੇ ਸੋ ਜਿਹੜੇ ਬੈਠੇ ਆ ਸ਼ਾਂਤੀ ਨਾਲ ਰੁਪਈਏ ਬਣਾਓ ਆਪਣਾ ਪੈਸਾ ਸੰਭਾਲੋ ਪੈਸਾ ਜਿੰਨਾ ਹੋ ਸਕਦਾ ਆਪਣੇ ਘਰੀ ਜ਼ਰੂਰ ਭੇਜੋ ਇੱਥੇ ਪੈਸਾ ਸੰਭਾਲ ਦੋ ਬਿਕੋਜ਼ ਜੇ ਕੋਈ ਇਹੋ ਜੀ ਗੱਲ ਹੋਈ ਫਿਰ ਪੈਸਾ ਨਹੀਂ ਸੰਭਾਲਿਆ ਜਾਣਾ ਵਾਕਈ ਜਿੰਨਾ ਕਿ ਤੁਸੀਂ ਸਿਨੈਰੀਓ ਇਹ ਸਮਝਣਦੇ ਹੋ ਤੁਹਾਨੂੰ ਕੀ ਲੱਗਦਾ ਕਿ 트럼ਪ ਦੇ ਸ਼ਾਸਨ ਦੇ ਵਿੱਚ ਹੁਣ ਕੋਈ ਇਮੀਗ੍ਰੇਸ਼ਨ ਨੂੰ ਲੈ ਕੇ ਵੱਡੇ ਚੇਂਜਸ ਦੇਖਣ ਨੂੰ ਮਿਲਣਗੇ ਖਾਸ ਤੌਰ ਤੇ ਭਾਰਤੀਆਂ ਲਈ ਪੋਜ਼ਿਟਿਵ ਚੇਂਜਸ ਦਿਖ ਰਹੇ ਜੀ ਜੋ ਉਹਨੇ ਗੱਲਾਂ ਕੀਤੀਆਂ H1B ਵੀਜ਼ਾਸ ਸਾਡੇ ਇੱਥੇ ਪੜ੍ਹੇ ਲਿਖੇ ਬੱਚਿਆਂ ਦੀ ਬਹੁਤ ਵੱਡੀ ਗਿਣਤੀ ਹੈਗੀ ਯੂਥ ਬਹੁਤ ਹੈਗਾ ਜਿੰਨੇ ਬੀਟੈਕ ਸਿਵਲ ਇੰਜੀਨੀਅਰਿੰਗ ਕੀਤੀ ਹੈ ਕੰਪਿਊਟਰ ਇੰਜੀਨੀਅਰਿੰਗ ਕੀਤੀ ਹੈ ਆਈਟੀ ਦੇ ਕੋਰਸਸ ਕੀਤੇ ਨੇ ਬਹੁਤ ਵੱਡਾ ਨੰਬਰ ਹੈਗਾ ਠੀਕ ਹੈ ਉਹਨਾਂ ਨੂੰ ਜੇ H1 ਵਿੱਚ ਮੌਕਾ ਮਿਲੇ ਤਾਂ ਕਿਉਂ ਨਾ ਸਾਡੇ ਦੇਸ਼ ਲਈ ਵੀ ਅੱਛਾ ਹੂੰ ਸਾਡੇ ਦੇਸ਼ ਦੀ ਪਰ ਕੈਪਿਟਾ ਇਨਕਮ ਵਧੇਗੀ ਉਹ ਲੋਕ ਇੱਥੇ ਪੈਸਾ ਭੇਜਣਗੇ ਡੈਫੀਨਿਟਲੀ ਇਟਸ ਗੁੱਡ ਫਾਰ आवर ਕੰਟਰੀ ਸਾਡੇ ਕੋਲ ਤਾਂ ਸਪਲਾਈ ਬਹੁਤ ਹੈ ਹਾਂ ਬੀਟਕ ਕਿੰਨਾ ਬੱਚਾ ਹਰ ਸਾਲ ਬੀਟਕ ਕਰ ਰਿਹਾ ਤੇ ਜੇ ਉਹਨਾਂ ਨੂੰ ਮੌਕਾ ਮਿਲੇ ਉੱਥੇ ਜਾ ਕੇ ਕੁਝ ਕਰਨ ਦਾ ਵਾਈ ਨਾਟ ਹੂੰ ਪਲੱਸ ਸਟੂਡੈਂਟਸ ਜਿਹੜੇ ਅਮਰੀਕਾ ਪੜਨ ਜਾਂਦੇ ਉਹਨਾਂ ਲਈ ਬੜੀਆਂ ਆਪਸ਼ਨਸ ਸਾਹਮਣੇ ਆਣ ਗਈਆਂ ਨੇ ਸਟੂਡੈਂਟ ਵੀਜ਼ਾ ਨੂੰ ਲੈ ਕੇ ਵੀ ਕੁਝ ਹੋਇਆ ਚ ਹੈ ਨਹੀਂ ਅਜੇ ਕੋਈ ਉਹਨੇ ਅਨਾਉਂਸ ਨਹੀਂ ਕੀਤਾ ਕੋਈ ਚੇਂਜਸ ਨਹੀਂ ਆ ਪਰ ਜਦੋਂ ਇੱਕ ਗੱਲ ਆndi ਹਾਂਜੀ ਤੁਸੀਂ ਪੜ ਰਹੇ ਹੋ ਜੀ ਤੁਹਾਡਾ ਗ੍ਰੀਨ ਕਾਰਡ ਦਾ ਪਾਥ ਹੈਗਾ ਪੜ ਕੇ ਆ ਪੋਸਟ ਸਟਡੀ ਵਰਕ ਰਾਈਟਸ ਮਿਲਣਗੇ ਫਿਰ ਗ੍ਰੀਨ ਕਾਰਡ ਮਿਲ ਜਾਏਗਾ ਇਹਨਾਂ ਸਾਰਾ ਇਹ ਜੀ ਪਾਲਿਸੀ ਕੋਈ ਅਮਰੀਕਾ ਡਰਾਫਟ ਕਰੇਗਾ ਡੈਫੀਨਿਟਲੀ ਸਟੂਡੈਂਟਸ ਨੂੰ ਬੂਸਟ ਮਿਲੇਗਾ ਕਿਉਂ ਨਹੀਂ ਮਿਲੇਗਾ ਤ੍ਰਵੇਦੀ ਜੀ ਮੈਂ ਚਾਹੁੰਨਾ ਕਿ H1B ਵੀਜ਼ੇ ਬਾਰੇ ਥੋੜਾ ਜਿਆ ਦੱਸਿਓ ਵੈਸੇ ਤਾਂ ਬਹੁਤ ਸਾਰਿਆਂ ਨੂੰ ਪਤਾ ਵੀ ਹੈ ਪਰ ਕੁਝ ਲੋਕ ਹੈਗੇ ਜਿਨ੍ਹਾਂ ਨੂੰ ਨਹੀਂ ਪਤਾ ਇਹ ਵੀਜ਼ੇ ਦਾ ਇਹ ਵੀਜ਼ਾ ਕਿਵੇਂ ਮਿਲਦਾ ਹੈ ਔਰ ਕਿੰਨੂੰ ਮਿਲਦਾ ਹੈ H1B ਵੀਜ਼ਾ ਟੈਕਨੀਕਲੀ ਜਿਹੜੇ ਇੰਜੀਨੀਅਰ ਸਗੇ ਨੇ ਸਪੈਸੀਫਿਕਲੀ ਆਈਟੀ ਇੰਡਸਟਰੀ ਵਾਲੇ ਲੋਕ ਹੈ ਉਹਨਾਂ ਲਈ ਹੈ 4 ਤੋਂ 5 ਸਾਲ ਦਾ ਵੀਜ਼ਾ ਹੁੰਦਾ which is extendable ਇਹ ਚ ਆਪਣਾ ਪਰਿਵਾਰ ਵੀ ਲੈ ਕੇ ਜਾ ਸਕਦੇ ਹੋ ਲੇਟਰ ਔਨ ਪਰਿਵਾਰ ਨੂੰ ਵਰਕ ਰਾਈਟਸ ਵੀ ਮਿਲ ਜਾਂਦੇ ਸਪੋਜ਼ ਇੱਕ ਲੜਕੀ ਉਹਦੇ ਹਸਬੰਦ ਨੂੰ ਵਰਕ ਰਾਈਟਸ ਮਿਲ ਜਾਣਗੇ ਬੰਦਾ ਗਿਆ ਤੇ ਵਾਈਫ ਨੂੰ ਵਰਕ ਰੈਟਰੀ ਮਿਲ ਜਾਣਗੇ ਇਟ ਟ੍ਰਾਂਸਲੇਟਸ ਇਨਟੂ ਗ੍ਰੀਨ ਕਾਰਡ ਸਲੋਲੀ ਐਂਡ ਗ੍ਰੈਜੂਅਲੀ ਉਹਦੇ ਬਾਰੇ ਟਰੰਪ ਨੇ ਕਿਹਾ ਵੀ ਅਸੀਂ ਸਕੀਮ ਲੈ ਕੇ ਆਵਾਂਗੇ ਬੰਦਾ H1B ਤੇ ਆ ਰਿਹਾ ਉਹਨੂੰ 6 ਸਾਲ ਬਾਅਦ ਗ੍ਰੀਨ ਕਾਰਡ ਮਿਲ ਜਾਏਗਾ ਸੋ ਉਹਦਾ ਇੱਕ ਪਾਥ ਟੂਵਰਡਸ ਰੈਜ਼ਿਡੈਂਸੀ ਪਾਥ ਟੂਵਰਡ US ਸਿਟੀਜ਼ਨਸ਼ਿਪ ਬਣ ਜਾਏਗਾ ਔਰ H1B ਦੇ ਕੋਟਾਸ ਹੁੰਦੇ ਨੇ ਵੀ ਹਰ ਸਾਲ ਕਿਹੜੇ ਕੰਟਰੀ ਤੋਂ ਕਿੰਨੇ ਬੰਦੇ ਕੰਪਨੀ ਨੂੰ ਕਿੰਨਾ ਕੋਟਾ ਮਿਲ ਰਿਹਾ ਉਹ ਹਾਲੇ ਤੱਕ ਇੰਡੀਆ ਜਿਹੜਾ 80% ਤੱਕ ਕੋਟਾ ਤੇ ਲੈ ਕੇ ਜਾ ਰਿਹਾ ਸੀਗਾ 70 80% ਇੰਡੀਅਨਸ ਹੀ H1B ਤੇ ਜਾ ਰਹੇ ਸੀ। ਉਹ ਕਈਆਂ ਦੀ ਨਜ਼ਰ 'ਚ ਖਟਕਦੇ ਵੀ ਸੀਗੇ। ਸੋ ਉਹਦੇ ਵਾਸਤੇ ਉਹਨੇ ਸਪੈਸੀਫਿਕਲੀ ਇੰਡੀਆ ਵਾਸਤੇ ਪੋਜ਼ਿਟਿਵ ਹਿੱਟ ਕੀਤਾ ਸਭ ਕੁਝ ਵੀ ਅਸੀਂ ਇੰਡੀਆ ਤੋਂ ਹੋਰ ਬੰਦੇ ਬੁਲਾਵਾਂਗੇ। ਠੀਕ ਹੈ। ਇਹਦੇ ਵਿੱਚ ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਇੰਜੀਨੀਅਰ ਕੋਈ ਵੀ ਫੀਲਡ 'ਚ ਜਾਂ ਇੰਜੀਨੀਅਰਿੰਗ ਨੂੰ ਜ਼ਿਆਦਾ ਤਾਂ IT ਵੀ ਇੰਡਸਟਰੀ ਦੇ ਉੱਤੇ ਜ਼ਿਆਦਾ ਬੰਦੇ ਜਾਂਦੇ ਆਂ ਜੀ। ਠੀਕ ਹੈ। ਬਾਕੀ ਫੀਲਡ ਦੇ ਵਿੱਚ ਹੋ ਜੇ ਘਟ ਹੈ। ਨਹੀਂ H1B ਸਪੈਸੀਫਿਕਲੀ IT ਇੰਡਸਟਰੀ ਲਈ ਹੈਗਾ। ਠੀਕ ਹੈ। ਠੀਕ ਹੈ ਜੀ ਧੰਨਵਾਦ ਜਾਣਕਾਰੀ ਦੇਣ ਲਈ